ਰਸੋਈ ਘਰ ਦਾ ਤਵਾ ਕਦੀ ਵੀ ਧਨ ਦੀ ਕਮੀ ਨਹੀਂ ਹੋਣ ਦੇਵੇਗਾ। vastushastra ਵਿੱਚ ਤਵੇ ਦੇ ਕਈ ਉਪਾਅ ਦੱਸੇ ਗਏ ਹਨ। ਇਹ ਉਪਾਅ ਅਪਣਾ ਕੇ ਤੁਸੀਂ ਦੇਵੀ ਲਕਸ਼ਮੀ ਦੀ ਕਿਰਪਾ ਆਪਣੇ ਘਰ ਤੇ ਬਣਾਈ ਰੱਖ ਸਕਦੇ ਹੋ। ਇਸ ਦੇ ਨਾਲ ਘਰ ਵਿੱਚ ਬਰਕਤ ਬਣੀ ਰਹੇਗੀ। ਦੱਸ ਦਈਏ ਕਿ ਤਵਾ ਨਾ ਸਿਰਫ ਤੁਹਾਡੇ ਘਰ ਵਿੱਚ ਰੋਟੀ ਬਣਾਉਣ ਦੇ ਕੰਮ ਆਉਂਦਾ ਹੈ, ਸਗੋਂ ਇਹ ਤੁਹਾਡੇ ਘਰ ਵਿੱਚ ਧਨ ਅਤੇ ਬਰਕਤ ਨੂੰ ਲਿਆਉਣ ਦਾ ਵੀ ਕੰਮ ਕਰਦਾ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਵਾਸਤੂ ਅਨੁਸਾਰ ਤਵੇ ਦਾ ਕੀ ਮਹੱਤਵ ਹੈ। ਇਹ ਵੀ ਦੱਸਾਂਗੇ ਕਿ ਕਿਸ ਖਾਸ ਜਗ੍ਹਾ ਤੇ ਕਿਸ ਖਾਸ ਤਰੀਕੇ ਨਾਲ ਤਵੇ ਨੂੰ ਰੱਖਣ ਤੇ ਤੁਹਾਨੂੰ ਮਿਲ ਸਕਦੀ ਹੈ ਬੇਸ਼ੁਮਾਰ ਦੌਲਤ ਅਤੇ ਖੁੱਲ੍ਹ ਸਕਦੇ ਹਨ ਬੰਦ ਕਿਸਮਤ ਦੇ ਦਰਵਾਜ਼ੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮਾਤਾ ਲਕਸ਼ਮੀ ਦੇ ਸੱਚੇ ਭਗਤ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਕਮੈਂਟਾਂ ਵਿੱਚ ਜਾ ਕੇ ਜੈ ਮਾਂ ਲਕਸ਼ਮੀ ਜ਼ਰੂਰ ਲਿਖਣ। ਨੰਬਰ ਇੱਕ, ਤਵਾ ਅਤੇ ਕੜਾਈ ਰਾਹੂ ਦੀ ਪ੍ਰਤੀਨਿਧਤਾ ਕਰਦੇ ਹਨ, ਇਸ ਲਈ ਰਸੋਈ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖੋ। ਜੇ ਕੋਈ ਔਰਤ ਗੰਦੇ ਤਵੇ ਜਾਂ ਗੰਦੀ ਕੜਾਈ ਦੀ ਵਰਤੋਂ ਕਰਦੀ ਹੈ ਤਾਂ ਇਸ ਦਾ ਸਿੱਧਾ ਪ੍ਰਭਾਵ ਉਸ ਦੇ ਪਤੀ ਤੇ ਪੈਂਦਾ ਹੈ। ਨੰਬਰ ਦੋ, ਜਦੋਂ ਸਵੇਰੇ ਖਾਣਾ ਬਣਾਉਣ ਲਈ ਜਾਓ ਤਾਂ ਤਵੇ ਨੂੰ ਗਰਮ ਕਰਨ ਤੋਂ ਬਾਅਦ ਰੋਜ਼ ਵਰਤਣ ਵਾਲੇ ਨਮਕ ਨੂੰ ਤਵੇ ਤੇ ਪਾਓ, ਪਰ ਇਸ ਗੱਲ ਦਾ ਧਿਆਨ ਰੱਖੋ ਕਿ ਨਮਕ ਵਿੱਚ ਕੋਈ ਹੋਰ ਪਦਾਰਥ ਨਾ ਮਿਲਿਆ ਹੋਵੇ, ਜਿਵੇਂ ਕਿ ਹਲਦੀ, ਮਿਰਚ ਆਦਿ। ਨੰਬਰ ਤਿੰਨ, ਤਵੇ ਜਾਂ ਕੜਾਈ ਨੂੰ ਕਦੇ ਜੂਠਾ ਨਾ ਕਰੋ, ਨਾ ਹੀ ਉਸ ਦੇ ਉੱਤੇ ਕੋਈ ਜੂਠੀ ਚੀਜ਼ ਪਾਓ। ਇਹਨਾਂ ਦੋਵਾਂ ਚੀਜ਼ਾਂ ਦੀ ਸੁੱਚਮਤਾ ਦਾ ਖਾਸ ਖਿਆਲ ਰੱਖੋ। ਇਹਨਾਂ ਚੀਜ਼ਾਂ ਦੀ ਸੁੱਚਮਤਾ ਦਾ ਜਿੰਨਾ ਖਿਆਲ ਰੱਖੋਗੇ, ਓਨੇ ਹੀ ਘਰ ਵਿੱਚ ਧਨ ਆਉਣ ਦੇ ਰਸਤੇ ਖੁੱਲ੍ਹਦੇ ਜਾਣਗੇ। ਨੰਬਰ ਚਾਰ, ਜਦੋਂ ਤਵਾ ਠੰਡਾ ਹੋ ਜਾਵੇ ਤਾਂ ਉਦੋਂ ਇਸ ਤੇ ਨਿੰਬੂ ਅਤੇ ਨਮਕ ਰਗੜਨ ਨਾਲ ਤਵਾ ਤਾਂ ਚਮਕੇਗਾ, ਨਾਲ ਹੀ ਤੁਹਾਡੀ ਕਿਸਮਤ ਵੀ ਚਮਕ ਜਾਵੇਗੀ। ਨੰਬਰ ਪੰਜ, ਤਵੇ ਨੂੰ ਹਮੇਸ਼ਾ ਲਿਟਾ ਕੇ ਰੱਖਣਾ ਚਾਹੀਦਾ ਹੈ। ਇਸ ਤਰ੍ਹਾਂ ਮੰਨਿਆ ਜਾਂਦਾ ਹੈ ਕਿ ਤਵੇ ਨੂੰ ਖੜ੍ਹਾ ਰੱਖਣ ਨਾਲ ਘਰ ਵਿੱਚ ਲੜਾਈ ਝਗੜੇ ਹੁੰਦੇ ਰਹਿੰਦੇ ਹਨ। ਇਸ ਦੇ ਨਾਲ ਇਸ ਗੱਲ ਦਾ ਵੀ ਧਿਆਨ ਰੱਖੋ ਕਿ ਤਵੇ ਨੂੰ ਕਦੇ ਗੈਸ ਦੇ ਉੱਪਰ ਖਾਲੀ ਨਾ ਰੱਖੋ। ਕਈ ਲੋਕਾਂ ਦੀ ਆਦਤ ਹੁੰਦੀ ਹੈ ਕਿ ਰੋਟੀ ਸੇਕਣ ਤੋਂ ਬਾਅਦ ਤਵੇ ਨੂੰ ਇਸ ਤਰ੍ਹਾਂ ਹੀ ਛੱਡ ਦਿੰਦੇ ਹਨ। ਜੇ ਤੁਸੀਂ ਵੀ ਇਸ ਤਰ੍ਹਾਂ ਕਰਦੇ ਹੋ ਤਾਂ ਇਸ ਆਦਤ ਨੂੰ ਅੱਜ ਹੀ ਛੱਡ ਦਿਓ। ਨੰਬਰ ਛੇ, ਅਕਸਰ ਵੇਖਿਆ ਜਾਂਦਾ ਹੈ ਕਿ ਲੋਕ ਰੋਟੀ ਸੇਕਣ ਤੋਂ ਬਾਅਦ ਤਵੇ ਨੂੰ ਜੂਠੇ ਬਰਤਨਾਂ ਵਿੱਚ ਰੱਖ ਦਿੰਦੇ ਹਨ। ਜੇ ਤੁਸੀਂ ਵੀ ਇਸ ਤਰ੍ਹਾਂ ਕਰਦੇ ਹੋ ਤਾਂ ਇਸ ਆਦਤ ਨੂੰ ਛੱਡ ਦਿਓ, ਕਿਉਂਕਿ ਗਰਮ ਤਵੇ ਤੇ ਪਾਣੀ ਛਿੜਕਣਾ ਸਹੀ ਨਹੀਂ ਮੰਨਿਆ ਜਾਂਦਾ। ਘਰ ਵਿੱਚ ਵੱਡੇ ਬਜ਼ੁਰਗ ਇਸ ਤਰ੍ਹਾਂ ਕਰਨ ਤੋਂ ਰੋਕਦੇ ਹਨ ਅਤੇ ਸ਼ਾਸਤਰ ਦੇ ਅਨੁਸਾਰ ਵੀ ਗਰਮ ਤਵੇ ਤੇ ਪਾਣੀ ਛਿੜਕਣਾ ਅਪਸ਼ਗਨ ਮੰਨਿਆ ਜਾਂਦਾ ਹੈ। ਗਰਮ ਤਵੇ ਤੇ ਪਾਣੀ ਛਿੜਕਣ ਨਾਲ ਜੋ ਛਣ ਦੀ ਆਵਾਜ਼ ਆਉਂਦੀ ਹੈ, ਉਸ ਦੇ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ। ਕਿਰਪਾ ਕਰਕੇ ਜਾਣ ਤੋਂ ਪਹਿਲਾਂ ਕੱਲ੍ਹ ਆਉਣ ਵਾਲੀ ਸਾਡੀ ਨਵੀਂ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।